ਇਹ ਹੁਣ ਇਹ ਨਹੀਂ ਕਿਹਾ ਜਾ ਸਕਦਾ ਕਿ ਲੋਕੀ ਜਿਹੜੇ ਆ ਇਹ ਹੜ੍ਹਾਂ ਕਰਕੇ ਮਰ ਗਏ, ਇਹ ਤਾਂ ਫਿਰ ਕਤਲ ਹੋ ਗਏ ਨਾ। ਜਦੋਂ ਤੁਹਾਡੇ ਸਾਹਮਣੇ ਹੈ ਕਿ ਜਿਹੜੇ ਆ ਚੀਜ਼ਾਂ ਨਜ਼ਰ ਆਈ ਜਾਂਦੀਆਂ, ਇਹਦੀ ਜ਼ਿੰਮੇਵਾਰੀ ਤਾਂ ਲੈਣੀ ਪਏਗੀ ਸਰਕਾਰ ਨੂੰ ਕਿ ਇੰਨੇ ਲੋਕੀ ਮਰ ਗਏ, ਉਹਨਾਂ ਦੀ ਕੀਮਤ ਹੀ ਕੋਈ ਨਹੀਂ। ਕਿ ਐਡਾ ਵੱਡਾ ਨੁਕਸਾਨ ਹੋ ਗਿਆ, ਹਾਲੇ ਤੱਕ ਇੱਕ ਪੈਸਾ ਮੁਆਵਜ਼ਾ ਨਹੀਂ। ਉਹ ਫੁੱਟਬਾਲ ਵਾਂਗੂ ਖੇਡੀ ਜਾਂਦੇ ਆ, ਇਹ ਹਿੱਟ ਮਾਰ ਕੇ ਕੇਂਦਰ ਵਾਲੇ ਪਾਸੇ ਸੁੱਟ ਦਿੰਦੇ ਆ, ਉਹ ਹਿੱਟ ਮਾਰਦੇ ਆ Punjab ਦੇ ਜਿਹੜਾ ਹੈਗਾ ਖਾਤੇ 'ਚ ਸੁੱਟ ਦਿੰਦੇ ਆ। ਲੇਕਿਨ ਜਨਤਾ ਜੇ Punjab ਦੀ ਇੱਕ ਦੂਜੇ ਦੇ ਨਾਲ ਨਾ ਖੜਦੀ ਤੇ ਅੱਜ ਮੈਂ ਸਮਝਦਾ ਦੇਖੋ ਕਿੰਨੇ ਹਾਲਾਤ ਹੋਰ ਬਿਹਤਰ ਹੋ ਗਏ। Punjab ਸਰਕਾਰ ਨੂੰ ਕਹਿਣਾ ਕਿ ਇਹ ਕਿੰਨਾ ਕੁ ਹੁਣ ਦਿੱਲੀ ਵਾਲਿਆਂ ਦੇ ਕਹਿਣ ਤੇ ਤੁਸੀਂ ਗਲਤ ਕੰਮ ਕਰੀ ਜਾਂਦੇ। ਕੋਈ ਆਪਣਾ ਵੀ Punjab ਦੇ ਲੋਕਾਂ ਦੇ ਹੱਕ 'ਚ ਵੀ ਲੈ ਲਓ, ਸਾਡੇ ਬੱਚਿਆਂ ਨੂੰ ਵੀ ਨੌਕਰੀਆਂ ਚਾਹੀਦੀਆਂ, ਸਾਡੇ ਗਰੀਬ ਲੋਕਾਂ ਨੂੰ ਵੀ ਨੌਕਰੀਆਂ ਚਾਹੀਦੀਆਂ। 56 ਤੋਂ ਵੱਧ ਲੋਕ ਮਾਰੇ ਗਏ, ਸੈਂਕੜਿਆਂ ਦੀ ਗਿਣਤੀ ਦੇ ਵਿੱਚ ਪਸ਼ੂ ਮਾਰੇ ਗਏ, ਲੱਖਾਂ ਏਕੜ ਜ਼ਮੀਨ ਜਿਹੜੀ ਫਸਲ ਹੈ ਉਹ ਪਾਣੀ 'ਚ ਡੁੱਬ ਗਈ, ਘਰਾਂ ਦੇ ਵਿੱਚ 6-6 ਫੁੱਟ 7-7 ਫੁੱਟ ਪਾਣੀ ਵੜ ਗਿਆ, ਲੱਖਾਂ ਲੋਕੀ ਘਰੋਂ ਬੇਘਰ ਹੋ ਗਏ। ਔਰ ਅੱਜ 20 ਦਿਨਾਂ ਬਾਅਦ chief engineer Sahib on record ਇਹ ਕਹਿ ਰਿਹਾ ਕਿ ਮੈਂ ਡੈਮ ਸੇਫਟੀ ਵਿੰਗ ਤੋਂ ਰਿਪੋਰਟ ਮੰਗੀ ਹੈ ਕਿ ਜਿਹੜਾ ਉਹ ਕੰਪਨੀ ਵਾਲਾ ਕਹਿ ਰਿਹਾ ਵੀ ਉਹ ਠੀਕ ਹੈ ਕਿ ਨਹੀਂ ਠੀਕ ਹੈ, ਤੇ ਜੋ ਉਤੋਂ ਰਿਪੋਰਟ ਆਏਗੀ ਫਿਰ ਸਰਕਾਰ ਨੂੰ ਸੂਚਿਤ ਕੀਤਾ ਜਾਏਗਾ। ਤੇ ਸਰਕਾਰ ਤਾਂ ਪਹਿਲਾਂ ਹੀ ਜ਼ਿਆਦਾ ਸੂਚਿਤ ਕੀਤੀ ਹੋਈ ਹੈ। ਹਾਲੇ ਮਹਿਕਮੇ ਦੇ ਅਫਸਰ ਚੀਫ ਇੰਜੀਨੀਅਰ ਤਾਂ ਅੱਜ ਦੀ ਤਰੀਕ ਤੱਕ ਇਹ ਕਹਿ ਰਿਹਾ ਕਿ ਰਿਪੋਰਟ ਥੱਲੇ ਹੁਣ ਮੈਂ ਲੈ ਰਿਹਾ ਤੇ ਫਿਰ ਸਰਕਾਰ ਨੂੰ ਸੂਚਿਤ ਕਰਾਂਗੇ। ਤੇ ਜਿਹੜਾ ਮੰਤਰੀ ਜੀ ਤੇ ਮੁੱਖ ਮੰਤਰੀ ਜੀ ਝੂਠ ਬੋਲੀ ਜਾ ਰਹੇ ਆ, ਉਹ ਕਿਹੜੀ ਰਿਪੋਰਟ ਦੇ ਆਧਾਰ ਤੇ ਬੋਲਦੇ? ਕੁਛ ਤਾਂ ਸਰਕਾਰ ਨੂੰ ਐਡਾ ਵੱਡਾ ਇੱਕ Punjab ਦੇ ਵਿੱਚ ਸੰਕਟ ਬਣਿਆ ਔਰ ਸਰਕਾਰ ਦੀ ਗਲਤੀ ਦੇ ਨਾਲ ਬਣਿਆ, ਤੇ ਹਾਲੇ ਤੱਕ ਮਹਿਕਮੇ ਦੇ ਅਫਸਰਾਂ ਨੂੰ ਕਲੀਅਰ ਨਹੀਂ ਹੈ ਕਿ ਜਿਹੜਾ ਉਹਨੂੰ ਟੈਂਡਰ ਦਿੱਤਾ ਸੀ, ਕਿਉਂਕਿ ਸਪਸ਼ਟ ਹੈ ਕਿ ਜੋ ਕੰਪਨੀ ਵਾਲਾ ਕਹਿ ਰਿਹਾ, ਜੇ ਉਹਦੀਆਂ ਗੱਲਾਂ ਝੂਠ ਹੁੰਦੀਆਂ ਤੇ ਫਿਰ ਹੁਣ ਤੱਕ ਅਫਸਰਾਂ ਨੇ ਤੇ ਪਟਾ ਪਟਾ ਕੇ ਬੋਲਣਾ ਸੀ। ਆਪਣੇ ਡਾਕੂਮੈਂਟ ਕੱਢ ਕੇ ਕੱਲ੍ਹ ਹੀ ਇਹਨਾਂ ਨੇ ਉਸੇ ਵੇਲੇ ਪਾ ਦੇਣੇ ਸੀ ਸੋਸ਼ਲ ਮੀਡੀਆ ਦੇ ਵਿੱਚ ਵੀ ਆਹ ਦੇਖੋ ਸ਼ਰਤਾਂ ਸੀ, ਆਹ ਦਿੱਤੇ ਸੀ। ਤੇ ਜਦੋਂ ਗੋਲਮੋਲ ਕਰਨ ਲੱਗ ਜਾਣ ਅਫਸਰ ਗੱਲਾਂ, ਹੁਣ ਵੱਡੇ ਵੱਡੇ ਅਫਸਰ ਆ, ਕ੍ਰਿਸ਼ਨ ਕੁਮਾਰ ਵੀ ਆ ਮਹਿਕਮੇ ਦੇ, ਹੁਣ ਇਹਦਾ ਜਵਾਬ ਤਾਂ ਅੱਜ ਆ ਜਾਣਾ ਚਾਹੀਦਾ ਸੀ ਨਾਲ ਦੀ ਨਾਲ ਵੀ ਕੀ ਡਾਕੂਮੈਂਟ ਹੈ, ਜਨਤਕ ਹੋ ਜਾਂਦੇ ਕਿ ਕੌਣ ਸੱਚਾ ਹੈ ਤੇ ਕੌਣ ਝੂਠਾ ਹੈ ਤੇ ਕਿਹਦੀ ਜ਼ਿੰਮੇਵਾਰੀ ਹੈ ਤੇ ਕੀ ਉਹਨੇ ਆਪਣੀ ਜ਼ਿੰਮੇਵਾਰੀ ਨਿਭਾਈ ਹੈ ਕਿ ਨਹੀਂ ਨਿਭਾਈ, ਤੇ ਪਤਾ ਲੱਗ ਜਾਂਦਾ ਕਿ ਐਡੇ ਵੱਡੇ ਸੰਕਟ ਵਾਸਤੇ ਜ਼ਿੰਮੇਵਾਰ ਕੌਣ ਹੈ। ਇੱਕ ਤੇ ਮੈਂ ਸਰਕਾਰ ਨੂੰ ਬੇਨਤੀ ਕਰਦਾ ਕਿ ਇਹਦੀ ਇੰਡੀਪੈਂਡੈਂਟ ਇਨਕੁਆਇਰੀ ਹੋਣੀ ਚਾਹੀਦੀ। ਦੇਖੋ ਇੰਨੇ ਇਹ ਹੁਣ ਇਹ ਨਹੀਂ ਕਿਹਾ ਜਾ ਸਕਦਾ ਕਿ ਲੋਕੀ ਜਿਹੜੇ ਆ ਇਹ ਹੜ੍ਹਾਂ ਕਰਕੇ ਮਰ ਗਏ, ਇਹ ਤਾਂ ਫਿਰ ਕਤਲ ਹੋ ਗਏ ਨਾ। ਜਦੋਂ ਤੁਹਾਡੇ ਸਾਹਮਣੇ ਹੈ ਕਿ ਜਿਹੜੇ ਆ ਚੀਜ਼ਾਂ ਨਜ਼ਰ ਆਈ ਜਾਂਦੀਆਂ, ਤੇ ਇਹਦੀ ਜ਼ਿੰਮੇਵਾਰੀ ਤਾਂ ਲੈਣੀ ਪਏਗੀ ਸਰਕਾਰ ਨੂੰ ਕਿ ਇੰਨੇ ਲੋਕੀ ਮਰ ਗਏ, ਉਹਨਾਂ ਦੀ ਕੀਮਤ ਹੀ ਕੋਈ ਨਹੀਂ।
ਦੂਜੀ ਗੱਲ ਹੈ ਕਿ ਐਡਾ ਵੱਡਾ ਨੁਕਸਾਨ ਹੋ ਗਿਆ, ਹਾਲੇ ਤੱਕ ਇੱਕ ਪੈਸਾ ਮੁਆਵਜ਼ਾ ਨਹੀਂ ਹੈ। ਉਹ ਫੁੱਟਬਾਲ ਵਾਂਗੂ ਖੇਡੀ ਜਾਂਦੇ ਆ, ਇਹ ਹਿੱਟ ਮਾਰ ਕੇ ਕੇਂਦਰ ਵਾਲੇ ਪਾਸੇ ਸੁੱਟ ਦਿੰਦੇ ਆ, ਉਹ ਹਿੱਟ ਮਾਰਦੇ ਆ Punjab ਦੇ ਜਿਹੜਾ ਹੈਗਾ ਖਾਤੇ 'ਚ ਸੁੱਟ ਦਿੰਦੇ ਆ। ਲੇਕਿਨ ਜਨਤਾ ਜੇ Punjab ਦੀ ਇੱਕ ਦੂਜੇ ਦੇ ਨਾਲ ਨਾ ਖੜਦੀ ਤੇ ਅੱਜ ਮੈਂ ਸਮਝਦਾ ਦੇਖੋ ਕਿੰਨੇ ਹਾਲਾਤ ਹੋਰ ਬਿਹਤਰ ਹੋ ਜਾਣੇ ਸੀ। ਆ ਕਿੰਨੇ ਬੰਨ ਲੋਕਾਂ ਨੇ ਲਾ ਵੀ ਲਏ ਤੇ ਸਰਕਾਰ ਕੋ ਹਾਲੇ ਇਹ ਨਹੀਂ ਪਤਾ ਲੱਗਿਆ ਕਿ ਜਿਹੜਾ ਟੈਂਡਰ ਦਿੱਤਾ ਸੀ ਉਹ ਠੀਕ ਦਿੱਤਾ ਸੀ ਕਿ ਨਹੀਂ ਦਿੱਤਾ ਸੀ। ਸਰਕਾਰ ਦੀ ਕਾਰਗੁਜ਼ਾਰੀ ਤਾਂ ਸਾਹਮਣੇ ਆ। ਇਸ ਕਰਕੇ ਇਹਦੀ ਹਾਈ ਲੈਵਲ ਇੰਡੀਪੈਂਡੈਂਟ ਜੁਡੀਸ਼ੀਅਲ ਜਾਂਚ ਹੋਣੀ ਚਾਹੀਦੀ ਹੈ ਤਾਂ ਜੋ ਸਹੀ ਤੱਥ ਜਿਹੜੇ ਆ, ਕਿਉਂਕਿ ਛੋਟੀ ਜਿਹੀ ਗੱਲ ਨਹੀਂ ਹੈ। ਜੇ ਇੱਥੇ ਐਗਜ਼ਾਮਪਲ ਨਾ ਸੈੱਟ ਕੀਤੀ ਤੇ ਅਗਲੇ ਸਾਲ ਕਿਸੇ ਹੋਰ ਡੈਮ ਤੇ ਇਹੀ ਕੁਛ ਹੀ ਹੋਏਗਾ, ਕਿਉਂਕਿ ਹੁਣ ਹੈਡਵਰਕਸ ਨਾਲ ਜੇ ਉਹ ਹੋ ਸਕਦਾ, ਕੱਲ੍ਹ ਨੂੰ ਕਿਸੇ ਡੈਮ ਦੀ ਸੇਫਟੀ ਨਾਲ ਵੀ ਇਹੀ ਖਿਲਵਾੜ ਹੋ ਸਕਦਾ ਤੇ ਫਿਰ ਤਾਂ Punjab ਹੀ ਜਾਂਦਾ ਰਹੂ। ਇੱਕ ਤਾਂ ਇਹਦੀ ਹਾਈ ਲੈਵਲ ਜੁਡੀਸ਼ੀਅਲ ਜਾਂਚ ਇਹਦੀ ਸਾਰੇ ਇਸ਼ੂ ਦੀ ਜਿਹੜੀ ਆ ਉਹ ਹੋਣੀ ਚਾਹੀਦੀ ਹੈ। ਦੂਜਾ ਇੱਕ ਹੋਰ ਬਹੁਤ ਇੰਪੋਰਟੈਂਟ ਇਸ਼ੂ ਹੈ ਕਿ MBBS ਦੀਆਂ ਜਿਹੜੀਆਂ ਐਡਮਿਸ਼ਨਸ ਹੁੰਦੀਆਂ ਨੇ ਉਹਦੇ ਵਿੱਚ ਬੜੀ ਮਿਹਨਤ ਕਰਕੇ ਤੇ ਆਮ ਘਰਾਂ ਦੇ ਬੱਚੇ ਜਿਹੜੇ ਆ ਉਹ ਮੈਰਿਟ ਦੇ ਵਿੱਚ ਆ ਕੇ ਤੇ ਬਹੁਤ ਔਖੀ ਐਡਮਿਸ਼ਨ ਮਿਲਦੀ। ਆਲਰੇਡੀ ਜਿਹੜੀਆਂ ਫੀਸਾਂ ਨੇ ਇੰਨੀਆਂ ਜ਼ਿਆਦਾ ਨੇ ਕਿ ਜਿਹੜੇ ਗਰੀਬ ਘਰਾਂ ਦੇ ਮੈਰੀਟੋਰੀਅਸ ਬੱਚੇ ਆ ਉਹ ਤਾਂ ਅੱਗੇ ਹੀ ਅਫੋਰਡ ਨਹੀਂ ਕਰ ਪਾ ਰਹੇ। ਕਈਆਂ ਦਾ ਨੰਬਰ ਵੀ ਆ ਜਾਂਦਾ ਮੈਰਿਟ ਦੇ ਵਿੱਚ ਤੇ ਉਹਨਾਂ ਨੂੰ ਕੋਈ ਹੋਰ ਜਿਹੜੀ ਆ ਆਪਸ਼ਨ ਲੈਣੀ ਪੈਂਦੀ ਆ ਕਿ ਸਾਡੇ ਪੇਰੈਂਟਸ ਜਿਹੜੇ ਆ ਐਡੀ ਫੀਸ ਨਹੀਂ ਦੇ ਸਕਦੇ, ਐਡੀ ਮਹਿੰਗੀ ਹੋ ਗਈ ਮੈਡੀਕਲ ਐਜੂਕੇਸ਼ਨ। ਤੇ ਹੁਣ ਸਰਕਾਰੀ ਕਾਲਜਾਂ ਨੇ ਇੱਕ ਨਵਾਂ ਕੰਮ ਸ਼ੁਰੂ ਕਰ ਦਿੱਤਾ ਕਿ ਬੌਂਡ ਪਹਿਲਾਂ ਵੀ ਭਰਾਉਂਦੇ ਹੁੰਦੇ ਸੀ, ਚਲੋ 5 ਲੱਖ ਦਾ ਭਰਾ ਲਿਆ, ਬੈਂਕ ਗਰੰਟੀ ਦਾ ਮੰਨ ਲੈਂਦੇ ਸੀ ਤੇ ਲੋਕੀ ਸਾਈਨ ਕਰ ਦਿੰਦੇ ਸੀ। ਹੁਣ 20 ਲੱਖ ਦੀ ਪ੍ਰਾਪਰਟੀ ਜਿਹੜੀ ਹੈਗੀ ਆ ਨਾਲ ਉਹਦਾ ਬੌਂਡ ਭਰ ਕੇ ਦੇਣਾ ਪਊਗਾ ਤੇ ਇੱਕ ਸਟੂਡੈਂਟ ਨੂੰ ਦੋ 20-20 ਲੱਖ ਦੇ ਪ੍ਰਾਪਰਟੀ ਦੇ ਜਿਹੜੇ ਸ਼ੋਰਟੀ ਆ ਉਹ ਦੇਣੇ ਪੈਣਗੇ। ਦੱਸੋ, ਇੱਕ ਮੈਰੀਟੋਰੀਅਸ ਬੱਚਾ, ਗਰੀਬ ਘਰ ਦਾ ਬੱਚਾ, ਤੇ ਉਹਦੇ ਵਾਸਤੇ ਐਡੀ ਸਖਤ ਸ਼ਰਤ ਰੱਖ ਦਿੱਤੀ ਗਈ ਹੈ। ਬੱਚੇ ਦਾਖਲ ਹੋ ਗਏ ਆ ਪਰ ਉਹਨਾਂ ਤੇ ਐਡਾ ਵੱਡਾ ਇੱਕ ਮੈਂਟਲ ਟੌਰਚਰ ਹੈ ਕਿ ਉਹਨਾਂ ਦੇ ਪੇਰੈਂਟਸ ਨੂੰ ਕਿਹਾ ਗਿਆ ਕਿ 19 ਤਰੀਕ ਤੱਕ ਤੁਸੀਂ ਇਹ ਬਾਉਂਡ ਭਰੋ ਤੇ ਨਹੀਂ ਤਾਂ ਫਿਰ ਤੁਹਾਨੂੰ ਕਲਾਸਾਂ ਨਹੀਂ ਲਾਉਣ ਦਿੱਤੀਆਂ ਜਾਣਗੀਆਂ, ਜਿਹੜਾ ਮੈਂ ਸਮਝਦਾ ਬਹੁਤ ਅਨਐਥੀਕਲ ਵੀ ਹੈ ਔਰ ਬਹੁਤ ਤਾਨਾਸ਼ਾਹੀ ਵੀ ਹੈ ਔਰ ਬਿਲਕੁਲ ਗਲਤ ਡਿਸੀਜਨ ਹੈ ਸਰਕਾਰ ਦਾ। ਇਹਦਾ ਮੈਂ ਜਿਹੜੇ ਰਿਸਰਚ ਐਂਡ ਮੈਡੀਕਲ ਐਜੂਕੇਸ਼ਨ ਦੇ ਮਿਨਿਸਟਰ ਸਾਹਿਬ ਹੈ ਉਹਨਾਂ ਨੂੰ ਬੇਨਤੀ ਕਰਦਾ ਕਿ ਇਮੀਡੀਏਟਲੀ ਹਦਾਇਤਾਂ ਜਾਰੀ ਹੋਣੀਆਂ ਚਾਹੀਦੀਆਂ ਕਿ ਇਸ ਤਰ੍ਹਾਂ ਦੀਆਂ ਸ਼ਰਤਾਂ ਬੰਦ ਹੋਣੀਆਂ ਚਾਹੀਦੀਆਂ। ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ 20-20 ਲੱਖ ਦੇ ਬਾਉਂਡ ਨਾਲ ਬੰਨ੍ਹ ਕੇ ਤੁਹਾਨੂੰ ਕਿਉਂ ਰੱਖਣੇ ਪੈ ਰਹੇ ਡਾਕਟਰ? ਕਿਉਂਕਿ ਤੁਹਾਡੀਆਂ ਵਰਕਿੰਗ ਕੰਡੀਸ਼ਨ ਠੀਕ ਨਹੀਂ।
ਇੰਨੇ ਖਰਚੇ ਕਰਕੇ ਤੁਸੀਂ ਡਾਕਟਰ ਨੂੰ ਤਨਖਾਹ ਕੀ ਦਿੰਦੇ ਹੋ? ਉਹਨੂੰ ਵਰਕਿੰਗ ਕੰਡੀਸ਼ਨਸ ਕਿਸ ਤਰ੍ਹਾਂ ਦੀਆਂ ਦਿੰਦੇ ਹੋ? ਜੇ ਵਰਕਿੰਗ ਕੰਡੀਸ਼ਨ ਚੰਗੀਆਂ ਹੋਣ, ਤਨਖਾਹ ਉਹਨਾਂ ਨੂੰ ਪੂਰੀ ਰੈਗੂਲਰ ਜੌਬ ਦੀ ਮਿਲਦੀ ਹੋਵੇ, ਤੇ ਤੁਹਾਨੂੰ ਬੌਂਡ ਭਰਾਉਣ ਦੀ ਲੋੜ ਨਾ ਪਵੇ। ਤੁਸੀਂ 50-50 ਹਜ਼ਾਰ ਤੇ ਬਾਅਦ ਦੇ ਵਿੱਚ ਇੰਨੇ ਹਾਈਲੀ ਕੁਆਲੀਫਾਈਡ ਬੱਚਿਆਂ ਨੂੰ ਜਦੋਂ ਨੌਕਰੀਆਂ ਤੇ ਰੱਖਦੇ ਹੋ, ਤਾਂ ਕਰਕੇ ਤੁਹਾਨੂੰ ਰੱਸੇ ਪਾ ਪਾ ਕੇ ਬੰਨਣੇ ਪੈ ਰਹੇ ਆ। ਇਹ ਜਿਹੜੇ ਤੁਹਾਡੇ ਖੋਖਲੇ ਦਾਅਵੇ ਆ ਨਾ ਕਿ ਅਸੀਂ ਬੜੀ ਜਿਹੜੀ ਹੈ EMPLOYMENT ਦੇ ਰਹੇ ਆ, ਇਹ ਹਾਲ ਹੈ ਕਿ ਹੁਣ ਤੁਹਾਨੂੰ 20-20 ਲੱਖ ਦੇ ਜਿਹੜੇ ਪ੍ਰਾਪਰਟੀ ਦੇ ਬੌਂਡ ਡਾਕਟਰਾਂ ਕੋਲ ਮੰਗਣੇ ਪੈ ਰਹੇ ਆ। ਇਹ ਤੁਹਾਡਾ ਸਿਹਤ ਦਾ ਮਾਡਲ ਹੈ। ਕਿਰਪਾ ਕਰਕੇ ਬੱਚਿਆਂ ਦੇ ਜ਼ਿੰਦਗੀ ਦੇ ਉੱਤੇ ਤਰਸ ਕਰੋ। ਇਹ ਜਿਹੜੀਆਂ ਚੀਜ਼ਾਂ ਨੇ, ਇਹਨੂੰ ਜਿਹੜਾ ਉਹ ਬੰਦ ਕਰੋ। ਇੱਕ ਹੋਰ ਬਹੁਤ ਇੰਪੋਰਟੈਂਟ ਇਸ਼ੂ ਪਹਿਲਾਂ ਵੀ ਅਸੀਂ ਰੇਜ਼ ਕੀਤਾ ਕਿ ਜਿਹੜਾ ਗ੍ਰਹਿ ਵਿਭਾਗ ਨੇ ਜਿਹੜਾ ਸ਼੍ਰੀ ਨਨਕਾਣਾ ਸਾਹਿਬ ਜਿਹੜਾ ਜਥਾ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪ੍ਰਕਾਸ਼ ਉਤਸਵ ਤੇ ਜਾਂਦਾ, ਉਹਦੇ ਸੰਬੰਧੀ ਜਿਹੜੀ ਐਡਵਾਈਜ਼ਰੀ ਜਿਹੜੀ ਹੈ ਵੱਖ-ਵੱਖ ਸਟੇਟਾਂ ਨੂੰ ਜਾਰੀ ਕੀਤੀ ਸੀ, ਉਹ ਅਸੀਂ ਬੇਨਤੀ ਕੀਤੀ ਸੀ ਕਿ ਕੇਂਦਰ ਸਰਕਾਰ ਇਹਨੂੰ ਵਿਡਰਾ ਕਰੇ, ਪਰ ਅਫਸੋਸ ਹੈ ਹਾਲੇ ਤੱਕ ਉਹ ਵਿਡਰਾ ਨਹੀਂ ਹੋਈ। ਉਹਦਾ ਬਹੁਤ ਸੰਗਤਾਂ ਦੇ ਮਨ ਦੇ ਵਿੱਚ ਰੋਸ ਹੈ, ਕਿਉਂਕਿ ਕ੍ਰਿਕਟ ਦੇ ਮੈਚ ਹੋਈ ਜਾਂਦੇ ਆ ਹਿੰਦੁਸਤਾਨ ਪਾਕਿਸਤਾਨ ਦੇ, ਪਰ ਜਿਹੜੀ ਆਸਥਾ ਦਾ ਸਵਾਲ ਹੈ, ਸ਼ਰਧਾ ਦਾ ਸਵਾਲ ਹੈ, ਨਾ ਸ਼੍ਰੀ ਕਰਤਾਰਪੁਰ ਸਾਹਿਬ ਦਾ ਕੋਰੀਡੋਰ ਖੋਲ੍ਹਿਆ ਜਾ ਰਿਹਾ, ਨਾ ਜਿਹੜੇ ਜਥੇ ਆ ਨਨਕਾਣਾ ਸਾਹਿਬ ਤੇ ਹੋਰ ਗੁਰਧਾਮਾਂ ਦੇ ਦਰਸ਼ਨਾਂ ਵਾਸਤੇ ਜਾਂਦੇ, ਨਾ ਉਹਦੀ ਇਜਾਜ਼ਤ ਦਿੱਤੀ ਜਾ ਰਹੀ ਹੈ। ਮੈਂ ਫੇਰ ਪ੍ਰਧਾਨ ਮੰਤਰੀ ਜੀ ਨੂੰ ਬੇਨਤੀ ਕਰਦਾ ਕਿ ਬਹੁਤ ਵੱਡਾ ਨਿਰਾਸ਼ਤਾ ਸੰਗਤਾਂ ਦੇ ਮਨ ਦੇ ਵਿੱਚ ਆ, ਕਿਰਪਾ ਕਰਕੇ ਇਹ ਦੋਨੇ ਕੰਮ ਇਮੀਡੀਏਟਲੀ ਜਿਹੜੇ ਆ ਇਹ ਹੋਣੇ ਚਾਹੀਦੇ। ਇੱਕ Punjab ਸਰਕਾਰ ਦੇ ਲੋਕਲ ਗਵਰਨਮੈਂਟ, ਸਥਾਨਕ ਸਰਕਾਰਾਂ ਦਾ ਜਿਹੜਾ ਵਿਭਾਗ ਹੈ, ਉਹਦੇ ਵਿੱਚ ਬੜੀ ਵੱਡੀ ਧੱਕੇਸ਼ਾਹੀ ਜਿਹੜੀ ਆ ਉਹ ਹੋ ਰਹੀ ਹੈ। ਪਹਿਲਾਂ ਜਿਹੜੇ ਦਿੱਲੀ ਵਾਲੇ ਲੀਡਰ ਆ, ਇਹਨਾਂ ਦੇ ਜਿਹੜੇ ਨਾਲ ਸੂਬੇਦਾਰ ਬੈਠੇ ਆ ਮਹਿਕਮਿਆਂ ਦੇ ਵਿੱਚ, ਉਹਨਾਂ ਦੇ ਰਾਹੀਂ ਅਫਸਰ ਸੱਦ ਕੇ ਤੇ ਮੰਤਰੀ ਸਾਹਿਬ ਦੇ ਨਾਲ ਬਿਠਾ ਕੇ ਹੁਕਮ ਚਾੜ੍ਹੇ ਗਏ ਸੀ ਮਿਊਨਿਸਪਲ ਕਮੇਟੀਆਂ ਨੂੰ ਕਿ ਸਾਰੀਆਂ ਮਿਊਨਿਸਪਲ ਕਮੇਟੀਆਂ ਤੇ ਕਾਰਪੋਰੇਸ਼ਨ ਮਤੇ ਪਵਾਓ ਕਿ ਜਿਹੜੀ ਹੈਗੀ ਆ ਗਾਰਬੇਜ ਦੀ ਲਿਫਟਿੰਗ, ਉਹਦੇ ਨਾਲ ਜਿਹੜੀ ਸਫਾਈ ਹੈ ਸ਼ਹਿਰ ਦੀ, ਜਿਹੜੀ ਸੀਵਰੇਜ ਦੀ ਕਲੀਨਿੰਗ ਹੈ ਔਰ ਵਾਟਰ ਸਪਲਾਈ ਤੇ ਲਾਈਟਾਂ ਵੀ, ਇਹਨਾਂ ਸਾਰਿਆਂ ਦੇ ਟੈਂਡਰ ਜਿਹੜੇ ਆ ਉਹ ਕਰੋ। ਔਰ ਸ਼ਰਤਾਂ ਉਹ ਬਣਾਈਆਂ ਗਈਆਂ ਜਿਹੜੀਆਂ Punjab ਦੇ ਜਿਹੜੇ ਸਾਡੇ ਗਰੀਬ ਲੋਕ ਇਹਨਾਂ 'ਚ ਕਮੇਟੀਆਂ 'ਚ ਕੰਮ ਕਰਦੇ ਆ, ਕਾਰਪੋਰੇਸ਼ਨ ਕੰਮ ਕਰਦੇ, ਉਹਨਾਂ ਦੀਆਂ ਨੌਕਰੀਆਂ ਵੀ ਜਾਂਦੀਆਂ ਰਹਿਣ ਤੇ ਸਾਰਾ ਕੰਮ ਦਿੱਲੀ ਵਾਲੀਆਂ ਤੇ ਬਾਹਰ ਦੀਆਂ ਕੰਪਨੀਆਂ ਨੂੰ ਮਿਲ ਜਾਵੇ। ਇਹ ਸ਼ਰਤਾਂ ਦੇ ਉੱਤੇ ਮਿਊਨਿਸਪਲ ਕਮੇਟੀਆਂ ਨੂੰ ਮਤੇ ਪਾਉਣ ਦੀਆਂ ਹਦਾਇਤਾਂ ਜਿਹੜੀਆਂ ਉਹ ਸਥਾਨਕ ਸਰਕਾਰ ਵਿਭਾਗ ਨੇ ਕੀਤੀਆਂ। ਇੱਥੇ ਅਫਸਰਾਂ ਨੂੰ ਫਿਰ ਬੁਲਾਇਆ ਗਿਆ।
ਔਰ ਉੱਥੇ ਜਦੋਂ ਕਮੇਟੀਆਂ ਨੇ ਇਹ ਮਤੇ ਰੱਦ ਕਰ ਦਿੱਤੇ, ਦੇਖੋ ਇੱਕ ਡੈਮੋਕ੍ਰੈਟਿਕ ਪ੍ਰੋਸੈਸ ਹੈ, ਸਿਸਟਮ ਹੈ, ਕਮੇਟੀ ਦੇ ਕੌਂਸਲਰ ਦਾ ਅਧਿਕਾਰ ਹੁੰਦਾ ਕਿ ਉਹ ਕੋਈ ਮਤਾ ਸ਼ਹਿਰ ਦੇ ਕੰਮ ਵਾਸਤੇ ਪਾਉਣਾ ਚਾਹਣ ਤੇ ਉਹ ਹੋਣਾ ਚਾਹੀਦਾ, ਜੇ ਉਹ ਨਹੀਂ ਪਾਉਣਾ ਚਾਹਣ ਤੇ ਉਹ ਨਹੀਂ ਹੁੰਦਾ। ਇਹ ਸਾਡਾ ਸੰਵਿਧਾਨਿਕ ਅਧਿਕਾਰ ਹੈ। ਪਰ ਇੱਕ ਅਨਡੈਮੋਕ੍ਰੈਟਿਕ ਤਰੀਕੇ ਦੇ ਨਾਲ, ਤਾਨਾਸ਼ਾਹੀ ਤਰੀਕੇ ਦੇ ਨਾਲ ਜਿਹੜੀ ਮਿਊਨਿਸਪਲ ਐਕਟ ਦੀ ਜਿਹੜੀ ਧਾਰਾ ਹੈਗੀ ਹੈ 232, ਜਦੋਂ ਮਿਊਨਿਸਪਲ ਕਮੇਟੀਆਂ ਨੇ ਮਤੇ ਰੱਦ ਕਰ ਦਿੱਤੇ ਤੇ ਇਹਨਾਂ ਨੇ ਧਾਰਾ 232 ਦੀ ਦੁਰਵਰਤੋਂ ਕਰਕੇ ਮਿਊਨਿਸਪਲ ਐਕਟ ਦੀ ਉਹ ਚੀਜ਼ਾਂ ਪਾਸ ਕਰ ਦਿੱਤੀਆਂ ਕਿ ਨਹੀਂ, ਇਹ ਟੈਂਡਰ ਲੱਗਣੇ ਚਾਹੀਦੇ ਆ, ਔਰ ਉਹ ਟੈਂਡਰ ਲੱਗਣੇ ਸ਼ੁਰੂ ਹੋ ਗਏ, ਜਿਹਦੇ ਕਰਕੇ ਮੁਲਾਜ਼ਮਾਂ ਦੇ ਵਿੱਚ ਸਥਾਨਕ ਸਰਕਾਰ ਦੇ ਵਿਭਾਗ ਦੇ ਬਹੁਤ ਥਾਵਾਂ ਹੜਤਾਲਾਂ ਵੀ ਸ਼ੁਰੂ ਹੋ ਗਈਆਂ ਔਰ ਬਹੁਤ ਵੱਡੀ ਅਨਰੈਸਟ ਵੀ ਹੈ, ਕਿਉਂਕਿ ਉਹਦੇ ਨਾਲ ਜਾਬ ਜਿਹੜੇ ਲੋਕਾਂ ਦੇ, ਗਰੀਬ ਲੋਕਾਂ ਨੂੰ ਮਿਲੇ ਹੋਏ ਆ ਮਹਿਕਮੇ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ, ਉਹਨਾਂ ਦੀਆਂ ਨੌਕਰੀਆਂ ਉਹਦੇ ਨਾਲ ਖਤਮ ਹੋ ਰਹੀਆਂ। ਤੇ ਮੈਂ ਪੰਜਾਬ ਸਰਕਾਰ ਨੂੰ ਕਹਿਣਾ ਕਿ ਇਹ ਕਿੰਨਾ ਕੁ ਹੁਣ ਦਿੱਲੀ ਵਾਲਿਆਂ ਦੇ ਕਹਿਣ ਤੇ ਤੁਸੀਂ ਗਲਤ ਕੰਮ ਕਰੀ ਜਾਂਦੇ। ਕੋਈ ਆਪਣਾ ਵੀ ਪੰਜਾਬ ਦੇ ਲੋਕਾਂ ਦੇ ਹੱਕ 'ਚ ਵੀ ਲੈ ਲਓ, ਸਾਡੇ ਬੱਚਿਆਂ ਨੂੰ ਵੀ ਨੌਕਰੀਆਂ ਚਾਹੀਦੀਆਂ, ਸਾਡੇ ਗਰੀਬ ਲੋਕਾਂ ਨੂੰ ਵੀ ਨੌਕਰੀਆਂ ਚਾਹੀਦੀਆਂ। ਇਸ ਕਰਕੇ ਅੱਜ ਪਾਰਟੀ ਵੱਲੋਂ ਅਸੀਂ ਇਸ ਗੱਲ ਦਾ ਜਿਹੜਾ ਉਹ ਸਖਤ ਵਿਰੋਧ ਕਰਦੇ ਹਾਂ ਕਿ ਇਹ ਜਿਹੜਾ ਅਨਡੈਮੋਕ੍ਰੈਟਿਕ ਕੰਮ ਹੈ ਇਹ ਬੰਦ ਹੋਣਾ ਚਾਹੀਦਾ। ਇਹ ਫੈਸਲਾ ਕਾਰਪੋਰੇਸ਼ਨਾਂ ਤੇ ਔਰ ਮਿਊਨਿਸਪਲ ਕਮੇਟੀਆਂ ਤੇ ਛੱਡਿਆ ਜਾਣਾ ਚਾਹੀਦਾ। ਅਗਰ ਉਹ ਕਨਵਿੰਸ ਨੇ ਕਿ ਉਹ ਸਿਸਟਮ ਚਲਾ ਸਕਦੇ ਆ, ਉਸ ਹਿਸਾਬ ਦੇ ਨਾਲ ਉਹ ਚਲਾ ਲੈਣ। ਜਿਹੜੀਆਂ ਸ਼ਰਤਾਂ ਉਹਨਾਂ ਨੂੰ ਲੱਗਦਾ ਕਿ ਟੈਂਡਰ ਜਿਹਦੇ ਵਿੱਚ ਸਥਾਨਕ ਲੋਕਾਂ ਨੂੰ ਵੱਧ ਤੋਂ ਵੱਧ ਕੰਮ ਮਿਲੇ, ਉਹ ਸ਼ਰਤਾਂ ਹੁਣ ਸਮਾਂ ਆ ਗਿਆ ਜ਼ਰੂਰੀ ਹੈ, ਉਹ ਆਪਣੇ ਹਿਸਾਬ ਨਾਲ ਸ਼ਰਤਾਂ ਡਿਸਾਈਡ ਕਰ ਲੈਣ। ਪਰ ਜਿਹੜੇ ਦਿੱਲੀ ਵਾਲਿਆਂ ਦੇ ਨਾਲ ਬੈਠੇ ਆ ਸੂਬੇਦਾਰ, ਇਹਨਾਂ ਦੇ ਕਹਿਣ ਦੇ ਉੱਤੇ ਜਿਹੜਾ ਅਫਸਰਾਂ ਤੋਂ ਧੱਕੇ ਨਾਲ ਇਹ ਕੰਮ ਕਰਾਏ ਜਾ ਰਹੇ ਆ, ਇਹ ਸਾਰੀਆਂ ਚੀਜ਼ਾਂ ਤੇ ਅਸੀਂ ਨਜ਼ਰ ਰੱਖ ਰਹੇ ਆ, ਇਹਦਾ ਡਟ ਕੇ ਵਿਰੋਧ ਕਰਾਂਗੇ ਅਸੀਂ। ਇਸ ਕਰਕੇ ਇਹ ਕੰਮ ਪੰਜਾਬ ਸਰਕਾਰ ਨੂੰ ਤੁਰੰਤ ਜਿਹੜਾ ਉਹ ਬੰਦ ਕਰਨਾ ਚਾਹੀਦਾ। ਇਸ ਕਰਕੇ ਇਹ ਤਿੰਨ ਚਾਰ ਇਸ਼ੂ ਆ। ਇਸ ਤੋਂ ਇਲਾਵਾ ਕੋਈ ਹੋਰ ਤੁਹਾਡਾ ਕੋਈ ਕੁਐਸਚਨ?
ਸਰਕਾਰੀ ਕਾਲਜ ਵਾਲਾ ਜਰਾ ਵਿਸਤਾਰ ਵਿੱਚ ਦੱਸ ਦਿਓ, ਸਰਕਾਰੀ ਕਾਲਜ ਦਾ ਡਿਟੇਲ ਦੱਸ ਦਿਓ ਕਿ ਇਹ ਜਿਹੜੇ ਸਟੂਡੈਂਟ ਨੇ ਉਹਨਾਂ ਕੋਲੋਂ ਬੌਂਡ ਭਰਾ ਰਹੇ ਆ, ਨਹੀਂ ਨਿਊ ਐਡਮਿਸ਼ਨ ਲਈ ਸਰ?
ਨਹੀਂ, ਜਿਹੜੇ ਬੱਚੇ ਦਾਖਲ ਤਾਂ ਹੋ ਚੁੱਕੇ ਆ, ਉਹਨਾਂ ਨੂੰ ਇੱਕ ਕੰਡੀਸ਼ਨ ਲਾਈ ਹੋਈ ਹੈ ਕਿ ਤੁਸੀਂ 20 ਲੱਖ ਦਾ ਜਿਹੜਾ ਬੌਂਡ ਭਰਨਾ, ਜਿਹਦੀ ਪ੍ਰਾਪਰਟੀ ਦੀ ਇੰਸ਼ੋਰੈਂਸ ਦੇਣੀ ਤੁਸੀਂ।
ਹਾਂਜੀ।
ਹੁਣ ਜੇ ਕਿਸੇ ਕੋਲ ਪ੍ਰਾਪਰਟੀ ਹੋਵੇ ਨਾ ਤਾਂ ਕਿੱਥੋਂ ਦੇ ਦੇਵੇ? ਜਿਹਦੇ ਦੋ ਬੱਚੇ ਪੜ੍ਹਦੇ ਆ, ਇੱਕ ਉਦਾਹਰਨ ਦਿੱਤੀ ਹੋਈ ਹੈ ਅੱਜ ਅਖਬਾਰ ਦੇ ਵਿੱਚ ਕਿ ਕੋਈ ਵਿਡੋ ਹੈ, ਉਹਦੇ ਦੋ ਬੱਚੇ ਪੜ੍ਹਦੇ ਆ ਮੈਡੀਕਲ ਕਾਲਜ 'ਚ। ਚਲੋ ਹਿੰਮਤ ਹੈ ਬੱਚਿਆਂ ਦੀ ਵੀ ਤੇ ਮਾਂ ਦੀ ਵੀ ਜਿਹੜੀ ਪੜ੍ਹਾ ਰਹੀ ਹੈ, ਤੇ ਉਹ ਹੁਣ ਕਿੱਥੋਂ ਲਿਆਵੇ ਇੰਨੀਆਂ ਪ੍ਰਾਪਰਟੀਆਂ ਬੱਚਿਆਂ ਦੇ ਬੌਂਡ ਭਰਨ ਵਾਸਤੇ? ਤੇ ਬੌਂਡ ਭਰਾਉਣੇ ਕਿਉਂ ਪੈਂਦੇ ਆ, ਮੈਂ ਕਾਰਨ ਤੇ ਪੁੱਛਿਆ ਕਿ ਪੰਜਾਬ ਦਾ ਕੋਈ ਐਡਾ ਅਟਰੈਕਟਿਵ ਮਾਡਲ ਨਹੀਂ ਹੋ ਸਕਦਾ? ਜਿਵੇਂ ਦਿੱਲੀ ਮਾਡਲ ਤਾਂ ਹੁਣ ਫਲਾਪ ਹੋ ਗਏ ਸਾਰੇ, ਖੈਰ ਹੁਣ ਉਹਦਾ ਨਾਂ ਲੈਣਾ ਠੀਕ ਨਹੀਂ। ਕੋਈ ਸਾਡਾ ਆਪਣਾ ਮਾਡਲ ਨਹੀਂ ਬਣ ਸਕਦਾ ਕਿ ਬੱਚੇ ਆਪ ਕਹਿਣ ਕਿ ਅਸੀਂ ਇੱਥੇ ਨੌਕਰੀ ਕਰਨੀ?
ਬੱਚਿਆਂ ਨੂੰ ਦਿੰਦੇ ਕੀ ਉਹ? ਗੱਲ ਤੇ ਨਾ ਇੰਨੀ ਮਿਹਨਤ ਕਰਕੇ ਬਣਦੇ ਆ, ਤੁਸੀਂ ਦਿੰਦੇ ਕੀ ਉਹਨਾਂ ਨੂੰ? ਆ ਦਿੱਲੀ ਤੋਂ ਤਾਂ ਜਿਹੜਾ ਮਰਜ਼ੀ ਬੰਦਾ 2 ਲੱਖ ਤੇ ਭਰਤੀ ਹੋ ਜਾਂਦਾ ਆ ਕੇ ਸਿੱਧਾ ਹੀ, ਤੇ ਜਿਹੜਾ ਇੰਨੇ ਸਾਲ ਲਾ ਕੇ ਤੇ ਡਿਗਰੀ ਕਰਦਾ ਐਡੀ ਔਖੀ, ਤੇ ਉਹਨੂੰ ਆ ਜਾ ਕੇ ਤੁਸੀਂ ਉੱਥੇ 50,000 60,000 ਰੁਪਏ ਆਫਰ ਕਰਦੇ। ਇਸ ਕਰਕੇ ਆਪਣਾ ਸਿਸਟਮ ਠੀਕ ਕਰਨਾ, ਨਾ ਕਿ ਇਹ ਮੈਂਟਲ ਟੌਰਚਰ ਹੁੰਦਾ। ਆਲਰੇਡੀ ਬੱਚੇ ਬੜੀ ਡਿਪਰੈਸ਼ਨ 'ਚ ਹੁੰਦੇ ਆ, ਸਟੱਡੀ ਦਾ ਬੜਾ ਬੋਝ ਹੁੰਦਾ, ਉੱਤੋਂ ਤੁਸੀਂ ਇੱਦਾਂ ਦੀਆਂ ਕੰਡੀਸ਼ਨ ਬੱਚਿਆਂ ਦੇ ਉੱਤੇ ਲਾ ਦਿੰਦੇ ਹੋ ਤਾਂ ਉਹਨਾਂ ਨੇ ਪੜ੍ਹਨਾ ਕੀ ਹੈ? ਉਹਨਾਂ ਦੀ ਕੁਆਲਿਟੀ ਜਿਹੜੀ ਹੈ ਐਜੂਕੇਸ਼ਨ ਦੀ ਸਫਰ ਕਰਦੀ। ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਬੱਚਿਆਂ 'ਚ ਬੜੀ ਹੀਣ ਭਾਵਨਾ ਆਉਂਦੀ ਹੈ ਜਦੋਂ ਬੱਚੇ ਨੂੰ ਇਸ ਕਰਕੇ ਕਲਾਸ ਤੋਂ ਬਾਹਰ ਕੱਢਿਆ ਜਾ ਰਿਹਾ ਕਿ ਤੇਰਾ ਮਾਂ ਪਿਓ 20 ਲੱਖ ਦੀ ਪ੍ਰਾਪਰਟੀ ਦੀ ਇੰਸ਼ੋਰੈਂਸ ਨਹੀਂ ਦੇ ਸਕਦਾ, ਤੇ ਉਹ ਬੱਚੇ ਨੂੰ ਬਹੁਤ ਕੁਝ ਫੇਸ ਕਰਨਾ ਪੈਂਦਾ। ਇਹ ਚੀਜ਼ਾਂ ਬੰਦ ਹੋਣੀਆਂ ਚਾਹੀਦੀਆਂ। ਜਿਹੜੀਆਂ ਆਪਣੀਆਂ ਸਰਵਿਸਿਜ਼ ਨੂੰ ਇੰਨਾ ਅਟਰੈਕਟਿਵ ਬਣਾਓ ਕਿ ਜਿਹੜੇ ਬੱਚੇ ਆ ਉਹ ਇੱਥੇ ਪੰਜਾਬ 'ਚ ਕੰਮ ਕਰਨਾ ਪ੍ਰੈਫਰ ਕਰਨ। ਆ ਜਿਹੜੇ ਹਾਲਾਤ ਤੁਸੀਂ Punjab 'ਚ, Punjab ਦੇ ਇੱਥੇ ਰਹੂਗਾ ਕੌਣ? ਇੱਥੇ 5 ਸਾਲ ਦਾ ਬੱਚਾ ਤਾਂ ਸੇਫ ਨਹੀਂ, ਬੱਚੀ ਘਰੋਂ ਬਾਹਰ ਗਈ ਸੇਫ ਨਹੀਂ, ਲੜਕੀ ਬਾਜ਼ਾਰ 'ਚ ਗਈ ਸੇਫ ਨਹੀਂ, ਤੇ ਤੁਸੀਂ ਬੌਂਡ ਭਰਾਈ ਜਾਓ ਸਾਰਿਆਂ ਕੋਲੋਂ ਵੀ ਤੁਸੀਂ ਭੱਜਣਾ ਨਹੀਂ, ਤੇ ਕਮਾਈਆਂ ਤੁਸੀਂ ਕਰਾ ਕੇ ਬਾਹਰ ਲਈ ਜਾਓ। Thank you.
Cheema Sahib, ਤੁਸੀਂ ਇਸ ਹੱਕ 'ਚ, ਤੁਹਾਡਾ ਕੀ ਓਪੀਨੀਅਨ ਹੈ, ਜਿਹੜੇ ਸਾਰੀਆਂ ਪੰਚਾਇਤਾਂ ਮਤਾ ਪਾਸ ਕਰ ਰਹੀਆਂ ਨੇ ਕਿ ਜਿਹੜੇ ਪ੍ਰਵਾਸੀ ਨੇ ਉਹਨਾਂ ਦੇ ਖਿਲਾਫ ਮਤੇ ਪਾਏ ਜਾ ਰਹੇ?
ਦੇਖੋ, ਗੱਲ ਇਹ ਹੈ ਕਿ ਬਹੁਤ ਸੈਂਸਿਟਿਵ ਇਸ਼ੂ ਹੈ। ਮੈਂ ਕੱਲ ਫਗਵਾੜੇ ਦੇ ਕੋਲ ਜਿਹੜਾ ਹੁਸ਼ਿਆਰਪੁਰ ਬੱਚੇ ਦੇ ਨਾਲ ਬਦਫੈਲੀ ਹੋਈ ਤੇ ਕਤਲ ਹੋਇਆ, ਬਹੁਤ ਹੀ ਦਰਿੰਦਗੀ ਵਾਲਾ ਕੰਮ ਹੋਇਆ। ਕੱਲ ਮੈਂ ਬੱਚੇ ਦੇ ਘਰ ਮਾਪਿਆਂ ਨੂੰ ਮਿਲਣ ਵਾਸਤੇ ਗਿਆ ਸੀ। ਇਸ ਤੋਂ ਬਾਅਦ ਜਲੰਧਰ 'ਚ ਵੀ ਇੱਕ ਇਨਸੀਡੈਂਟ ਹੋਈ। ਮੈਂ ਸਮਝਦਾ ਕਿ ਜਦੋਂ ਛੋਟੇ ਬੱਚਿਆਂ ਨਾਲ ਇਦਾਂ ਦੀ ਕੋਈ ਹਾਦਸਾ ਹੁੰਦਾ ਤਾਂ ਸੁਸਾਇਟੀ ਦੇ ਵਿੱਚ ਸਥਾਨਕ ਪੱਧਰ ਦੇ ਉੱਤੇ ਲੋਕਾਂ ਦੀਆਂ ਭਾਵਨਾਵਾਂ ਇਸ ਤਰੀਕੇ ਇਮੋਸ਼ਨਲ ਹੁੰਦੀਆਂ ਨੇ, ਗੁੱਸਾ ਵੀ ਹੁੰਦਾ, ਕਿਉਂਕਿ ਕਾਨੂੰਨ ਦਾ ਡਰ Punjab ਦੇ ਵਿੱਚ ਨਹੀਂ ਰਿਹਾ, ਘਟਨਾਵਾਂ ਵੱਧ ਗਈਆਂ। ਪਰ ਮੈਂ ਕੱਲ ਉੱਥੇ ਵੀ ਸਾਰਿਆਂ ਨੂੰ ਬੇਨਤੀ ਕੀਤੀ ਸੀ ਕਿ ਇਸ ਵੇਲੇ ਸਮਾਂ ਹੈ ਕਿ ਸਾਰਿਆਂ ਨੂੰ ਬੜੀ ਜ਼ਿੰਮੇਵਾਰੀ ਦੇ ਨਾਲ ਤੇ ਸੋਚ ਵਿਚਾਰ ਕੇ ਸਾਨੂੰ ਕੰਮ ਕਰਨਾ ਚਾਹੀਦਾ, ਕਿਉਂਕਿ ਜਿੰਨੇ ਕ੍ਰਾਈਮ ਕੀਤਾ ਉਹ ਕੋਈ ਹੋਵੇ, ਭਾਵੇਂ ਇੱਥੇ ਦਾ ਹੋਵੇ ਭਾਵੇਂ ਕਿਸੇ ਹੋਰ ਥਾਂ ਦਾ ਹੋਵੇ, ਸਾਰਿਆਂ ਨੂੰ ਇਸ ਗੱਲ ਤੇ ਡਟਣਾ ਚਾਹੀਦਾ ਕਿ ਉਹਨੂੰ ਫਾਂਸੀ ਲੱਗੇ। ਇਹੋ ਜਿਹਾ ਕ੍ਰਾਈਮ ਤਾਂ ਹੀ ਰੁਕੇਗਾ ਜੇ ਇਹਨਾਂ ਨੂੰ ਐਗਜ਼ੈਂਪਲਰੀ ਪਨਿਸ਼ਮੈਂਟ ਲੱਗੇ। ਉਹਦੇ ਵਾਸਤੇ ਪੁਲਿਸ ਨੂੰ ਵੀ ਆਪਣਾ ਸਹੀ ਰੋਲ ਪਲੇ ਕਰਨਾ ਚਾਹੀਦਾ, ਇਨਵੈਸਟੀਗੇਸ਼ਨ ਪੂਰੀ ਸਹੀ ਕਰਨੀ ਚਾਹੀਦੀ, ਫੋਰੈਂਸਿਕ ਐਵੀਡੈਂਸ ਵੀ ਸਹੀ ਤਰੀਕੇ ਨਾਲ ਜਿਹੜੀ ਆ ਡਾਕਟਰਾਂ ਨੂੰ ਵੀ ਰੋਲ ਪਲੇ ਕਰਨਾ ਚਾਹੀਦਾ, ਔਰ ਟ੍ਰਾਇਲ ਦੇ ਵਿੱਚ ਜੁਡੀਸ਼ਰੀ ਨੂੰ ਵੀ ਖਾਸ ਤਵੱਜੋ ਦੇਣੀ ਚਾਹੀਦੀ ਹੈ। ਟਾਈਮ ਬਾਉਂਡ ਤਰੀਕੇ ਦੇ ਨਾਲ ਐਗਜ਼ੈਂਪਲਰੀ ਪਨਿਸ਼ਮੈਂਟ ਹੋਣਗੀਆਂ ਤੇ ਤਾਂ ਕੰਮ ਰੁਕੇਗਾ। ਪਰ ਜੇ ਤੁਸੀਂ ਇਸ ਤਰ੍ਹਾਂ ਦੇ ਜਿਸ ਤਰ੍ਹਾਂ ਦੀਆਂ ਅਪੀਲਾਂ ਕਰਨ ਲੱਗ ਗਏ, ਜਿਸ ਤਰ੍ਹਾਂ ਦਾ ਮਾਹੌਲ ਪੈਦਾ ਕਰਨ ਲੱਗ ਗਿਆ, ਇਹ ਬੜਾ ਚਿੰਤਾਜਨਕ ਹੈ। ਇਹ ਨਾ ਹੋਵੇ ਕਿ ਕ੍ਰਿਮੀਨਲ ਨੂੰ ਅਸੀਂ ਹੀਰੋ ਬਣਾ ਦਈਏ ਕਿਉਂਕਿ ਹੁਣ ਕੋਈ ਸਟੇਟਾਂ 'ਚ ਇਲੈਕਸ਼ਨ ਹੈ, ਇੱਥੇ ਇਦਾਂ ਦਾ ਮਾਹੌਲ ਬਣਾਓਗੇ, ਉਹਦਾ ਫਾਇਦਾ ਕੋਈ ਹੋਰ ਕਿਤੇ ਲੈਣਾ ਸ਼ੁਰੂ ਹੋ ਜਾਊਗਾ, ਉਹਦੇ ਹੱਕ 'ਚ ਲੋਕੀ ਆਉਣੇ ਸ਼ੁਰੂ ਹੋ ਜਾਣਗੇ। ਇਹ ਕ੍ਰਾਈਮ ਹੈ, ਇਹਨੂੰ ਕ੍ਰਾਈਮ ਤੱਕ ਰੱਖੀਏ, ਕਿਹਨੇ ਕ੍ਰਾਈਮ ਕੀਤਾ, ਔਰ ਜਿਹੜੇ ਵੀ ਸਥਾਨਕ ਲੋਕ ਹੈ, ਭਾਵੇਂ ਬਾਹਰੋਂ ਆਏ ਲੋਕ ਵੀ ਹੈ, ਪ੍ਰਵਾਸੀ ਵੀ ਹੈ, ਉਹਨਾਂ ਨੂੰ ਵੀ ਨਾਲ ਲੈ ਕੇ ਚੱਲੀਏ ਕਿ ਇਹਦੇ ਖਿਲਾਫ ਸਾਰੇ।